ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਪਾਤਸ਼ਾਹੀ ਦਸਵੀਂ ਗਬਿਓ ਬਾਚ ਬੇ ਨਦੀ ਚਉਪਈ ਹਮਰੇ ਗਰੋ ਹਾਤ ਰਚਾ ਪੂਰਨ ਹੋਏ ਚਿਤ ਕੀ ਇਛਾ ਤਉ ਚਰਨ ਨਮਨ ਰਹੇ ਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਟੁਸਟ ਸੁਪੈ ਤੁਕਾਵ ਹੋ ਆਪ ਹਾਤ ਦੇ ਬੋਹਿ ਬਚਾਵ ਹੋ ਸੁਖੀ ਬਸੈ ਹੋਰ ਪਰਿਵਾਰਾ ਸੇਵਕ ਸਿੱਖ ਜਿ ਬਹਿ ਰਤਾਰਾ ਮੋਰ ਅੱਖਾਂ 'ਚ ਜੇਕਰ ਦਿਖ ਰਹੀ ਐ ਸਭ ਬਿਰਧ ਨੂੰ ਆਜ ਸੰਗ ਰਹੀ ਐ ਪੂਰਨ ਹੋਏ ਹਮਾਰੀ ਆਸਾ ਤੋ ਰੁਪੀਏਨ ਕੀ ਰਹ ਪਿਆਸਾ ਤੁਮਹਿ ਛਾੜ ਤੀਏ ਵਰਨਾ ਤੇ ਆਉਂ ਜੋ ਬਰ ਚਾਹੋ ਸਤੁਮ ਤੇ ਪਾਉਂ ਸੇਵਕ ਸੇ ਤਹ ਮਾਰ ਰਧ ਰਹੀ ਚੰਚ ਨ ਸਤਰ ਮਾਰੇ ਮਾਰੀ ਹੈ ਆਪ ਹਾਥ ਦੇ ਮੁਝ ਬਰੀਏ ਮਰਨ ਗਾਲ ਗਾ ਸਰਾਸ ਨਿਵਰੀਏ ਹੂ ਜੋ ਸਦਾ ਹਮਾਰੇ ਪਛਾ ਸ੍ਰੀ ਅਸੇ ਤੂ ਉੱਚੂ ਫਰੇ ਹੋ ਰੱਛਾ ਰਾਖ ਲਿਓ ਮਹਿ ਰੱਖਨ ਹਾਰੇ ਸਹਿਬ ਸੰਤ ਸਹਾਏ ਪਿਆਰੇ ਦੀਨ ਪੰਤ ਦੁਸਤਨ ਕੇ ਹੰਤਾ ਤਮੋ ਪ੍ਰੀਤ ਚਤਰ ਦਸ ਕੰ타 ਕਾਲ ਪਾਇ ਬ੍ਰਹਮਾ ਬਹੁਤਰਾ ਕਾਲ ਪਾਇ ਸਿਵ ਜੂ ਅਵਤਰਾ ਕਾਲ ਪਾਇ ਗਰਭ ਇਸਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਚੂਗੀ ਸਭ ਕੀਓ ਬੀਤ ਰਾਜ ਬ੍ਰਹਮਾ ਜੂਤੀਓ ਜਵਨ ਕਾਲ ਸਭ ਲੋਕ ਸਵਾਰਾ ਦਮਸਤ ਘਰ ਹੈ ਤਾਹੀ ਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਚਿਤਨ ਉਪਜਾਇਓ ਆਦੰਤੇ ਕੈ ਅਵਤਾਰਾ ਸੁਇਗੁਰੂ ਸਮਝੀ ਹੋ ਮਾਰਾ نمسکار کو پل مو بکو کڑکڑ کے آتر کے جانت پل <سؤال> بڑے <سؤال> پیر بچانت چیٹے اصطولا سب پر کر بولا

ਨਰੰਗਕਾਰ ਨਿਰਭਕਾਰ ਨਰਲਾੰਬ ਆਦ ਨੀਲਾ ਨਾਦ ਸੰਬ ਤਾਕਾ ਮੂੜ ਉਚਾਰਤ ਪੀਦਾ ਚਾ ਕੋ ਪੀਬ ਨਾ ਪਾਵਤ ਪੀਦਾ ਤਾਕੋ ਕਰਪਾ ਹਨ ਹਨਮਨਤ ਮਹਾ ਮੂੜ ਕਛ ਪੀਤ ਨਾ ਜਨਤ ਮਹਾਦੇਵ ਕੋ ਕਹਿਤ ਸਦਾ ਸੇਵ ਨਰੰਗਕਾਰ ਗਾ ਜੀ ਨਤ ਨਹਿ ਤੇਵ ਆਪ ਆਪਣੀ ਬੁਧ ਹੈ ਜੇਤੀ ਪਰਨਤ ਪੰਨ ਤੋਏ ਤੇ ਤੇ ਤੁਮਰਾ ਲਖਾਨਾ ਜਾਏ ਪਸਾਰਾ ਕਹਿ ਬਿਦ ਸਜ ਪ੍ਰਸੰਸ ਸੰਸਾਰਾ پنو رنگ راڈی سگری سر پو آداد سروپ جی سی, آد سی امپو ابرچا میرے تم کرو سکھ باہر سکھ سنگرو جتے اٹھ پا سکل ملےش کرو رنگا تا جی اص ترنی پر جسٹ دکھ تو مرے ہر ہو تا تب تری ہو ਇਕ ਬਾਰ ਜਿੰਤ ਮੈਂ ਇਸ ਬਾਰ ਆਕਾਲ ਪਾਤੇ ਤਾਹੇ ਮਹਾਰਾਜੰਦਰ ਨਾਮ ਤੇ ਆ ਰੋਕਾ ਹਾਰਦ ਦੁਸ਼ਤੋਂ ਤੇ ਰਹਾ ਕੜਗ ਕੇਤ ਮੈਂ ਸਰਨ ਤੇ ਹਰਿ ਆਪ ਹਾਥ ਦੇ ਲਹੁ ਬਾਰੇ ਸਰਬothorਮ ਹੋ ਸਹਾਈ ਦੁਸ਼ਤੋਂ ਤੇ ਲਹੁ ਬਚਾਈ ਕੜਗ ਕੇਤ ਮੈਂ ਸਰਨ ਤੇ ਹਰੀ ਆਪ ਹਾਥ ਦੇ ਲਹੁ ਬਾਰੇ ਸਰਬothorਮ ਹੋ ਸਹਾਈ ਦੁਸ਼ਤੋਂ ਤੇ ਲਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਪਾਤਸ਼ਾਹੀ ਦਸਵੀਂ ਗਬਿਓ ਬਾਤ ਬੇ ਨਦੀ ਚਉਪਈ ਹਮਰੇ ਗਰੋ ਹਾਥ ਰ ਰਚਾ ਪੂਰਨ ਹੋਏ ਚਿਤ ਕੀ ਇਛਾ ਤਉ ਚਰਨ ਨਮਨ ਰਹੇ ਮਾਰਾ ਆਪਣਾ ਜਾਨ ਕਰ ਉਪਰਤ ਪਰਾ ਹਮਰੇ ਟੁਸਟ ਸੁਪੈ ਤੁਕਾਵ ਹੋ ਆਪ ਹਾਥ ਦੇ ਬੋਹਿ ਬਚਾਵ ਹੋ ਸੁਖੀ ਬਸੈ ਹੋਰੋ ਪਰਿਵਾਰ ਸੇਵਕ ਸਿੱਖ ਜਬੈ ਗਰਤਾਰਾ

ਆਪ ਹਾਕਦੇ ਮੁਝ ਬਰੀਏ ਮਰਨ ਕਾਲ ਗਾ ਸਰਾਸ ਨਿਵਰੀਏ ਹੂ ਜੋ ਸਦਾ ਹਮਾਰੇ ਪਛਾ ਸ੍ਰੀ ਅਸੀ ਤੂ ਚੂ ਫਰੇ ਹੋ ਰੱਛਾ ਸਰਾਥ ਲਿਹੁ ਮਹਿ ਰਖਨ ਹਾਰੇ ਸੈਭ ਸੰਤ ਸਹਾਏ ਪਿਆਰੇ دین ਪੰਥ ਦੁਸਤਨ ਕੇ ਹੰਤਾ ਤਮ ਪ੍ਰੀਤ ਚਤਰ ਦਸਕੰਤਾ काल पाए ब्रह्मा बवतरा काल पाए शिव जु अवतरा काल पाए गर्भ प्रका सकल काल का किया जवन काल चोकी सो बेत राज जूतियो जवन काल सब लोक सवारा नम है ताह मारा जवन काल सब जगत बनायो देव दैत चचन उपजायो आदन ते कहव तारा सी गुरू समु मारा

ایک ایک گڑ گڑ جب, گر جب آ کر تم میں ملت دے ہر سب ہوں جیتے بدن سیش سو تار آپ اپنی پوجارہ تم سب ہی تیر ہے تندر آدم جانت ار آل ਨਰਨਕਾਰ ਨਰਬਕਾਰ ਨਰਲੰਬ ਆਦ ਨੈਲਾ ਨਾਦ ਸੰਬ ਤਾਕਾ ਮੂੜੁ ਅਚਰਤ ਭੇਦਾ ਚਾ ਕੋ ਭੇਬ ਨ ਪਾਵਤ ਭੇਦਾ ਤਾਕੋ ਕਰਪਾ ਹਨ ਹਨਮਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਤ ਸਦਾ ਸੇਵਨ ਨਰਨਕਾਰ ਗਾਚੀ ਨਤ ਨਹਿਤਵ ਆਪ ਆਪਣੀ ਬੁਧਹਿ ਜੇਤੀ ਪਰਨਤ ਪੰਨ ਤੋਇ ਤੇ ਤੇ ਤੁਮਰਾ ਲਖਾਨਾ ਜਾਇ ਪਸਾਰ ਕਹਿ ਬਿਦ ਸਜਾ ਪ੍ਰਥਮ ਸੰਸਾਰਾ

ਮੋਰਚਾ ਨੇ ਜੇਕਰ ਦਿਖ ਰਹੀ ਐ ਸਭ ਬਿਰਧ ਕੋ ਆਜ ਸੰਗਰੀ ਐ ਪੂਰਨ ਹੋਏ ਹਮਾਰੀ ਆਸਾ ਤੋ ਰੁਪੇਨ ਕੀ ਰਹ ਪਿਆਸਾ ਤੁਮਹਿ ਛਾੜ ਕੀ ਵਰਨਾ ਤੇ ਆਉਂ ਜੋ ਬਰ ਚਾਹੋ ਸਤੁਮ ਤੇ ਪਾਉਂ ਸੇਵਕ ਸੇਤਹ ਮਾਰ ਤਾਰਿ ਹੈ ਚੰਚਨ ਸਤਰ ਮਾਰੇ ਮਾਰੀ ਹੈ ਤਪ ਹਾਸ ਦੇ ਮੁਝ ਬਰੀਏ ਮਰਨ ਕਾਲ ਗਾ ਸਰਾ ਸਨੀ ਬਰੀਏ ਹੂ ਜੋ ਸਦਾ ਹਮਾਰੇ ਪਛਾ ਸ੍ਰੀ ਅਸਿ ਤੂ ਉੱਚੂ ਫਰੇ ਹੋ ਰੱਖਾ ਸਰਾਖ ਲਿਓ ਮਹਿ ਰੱਖਨ ਹਾਰੇ ਸਹਿਬ ਸੰਤ ਸਹਾਏ ਪਿਆਰੇ ਦੀਨ ਪੰਤ ਦੁਸਤਨ ਕੇ ਹੰਤਾ ਤਮੋ ਪ੍ਰੀ ਚਤਰ ਦਸਕੰਤਾ

سنت دکھ پائے گر تو, ہو کب ہوں تو میں ملت دے تر سب ہوں جیتے بدن سر تارے آپ اپنی پوجار تم سب ہی تیر ہے تندرآم جانت ار آلم ਨਰਨਕਾਰ ਨਰਭਕਾਰ ਨਰਲਾੰਬ ਆਦ ਨੈਲਾਨਾਦ ਸੰਬ ਤਾਕਾ ਮੂੜ ਉਚਾਰਤ ਭੇਦਾ ਚਾ ਕੋ ਭੇ ਬਨਪਾਵਤ ਭੇਦਾ ਤਾਕੋ ਕਰਪਾ ਹਨ ਹਨਮਨਤ ਮਹਾ ਮੂੜ ਕਛ ਭੇਦਨਾ ਜਨਤ ਮਹਾਦੇਵ ਕੋ ਕਹਿਤ ਸਦਾ ਸੇਵ ਨਰਨਕਾਰ ਗਾਚੀ ਨਤ ਨਹਿ ਤੇਵ ਆਪ ਆਪਣੀ ਬੁਧ ਹੈ ਜੇਤੀ ਪਰਨਤ ਪੰਨ ਤੋਏ ਤੇਤੀ ਤੁਮਰਾ ਲਖਾਨਾ ਜਾਏ ਪਸਾਰਾ ਕਹਿ ਬਿਦ ਸਜ ਪ੍ਰਸੰਸ ਸੰਸਾਰਾ

ہر ہو تا تب تری ہو

ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਪਾਤਸ਼ਾਹੀ ਦਸਵੀਂ ਗਾਵਿਓ ਬਾਚ ਬੇਨਤੀ ਚਉਪਈ ਹਮਰੀ ਗਰੋ ਹਾਤ ਰਚਾ ਬੂਰਦ ਹੋਏ ਚਿਤਗੀ ਇਛਾ ਤਉ ਚਰਨਨ ਮੰਨ ਰਹਿ ਮਾਰਾ ਆਪਣਾ ਜਾਨ ਕਰ ਉਪਰਤ ਪਰਾ تارا مور جی آئے سب بہرن کو آج سگری ہے پورن ہوئے ہماری آسا تور پیاسا آپ ہاتھ مجھے مرن کا بری, بری جو سدا ہمارے پچاسری ہو رچھا راکھ لہو ہو مہ راکھن ہارے سائب سانت سہائے پیارے دین بانت دوشتن کے ہنتا تمو پری دس کنتا کال پائے برمہ بہترا کال پائے سیوچو آوترا کال پائے گھر پرکاسا سگل کال کا کیا تماسا جون کال چوگی سب کیو بیت راج برمہ جو تھیو جون کال سب لوگ سوارا دمست گھر ہے تاہی مارا ਯਾਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਚਚਨ ਉਪਜਾਇਓ ਆਦੰਤੇ ਕੈ ਅਵਤਾਰਾ ਸਿਗੁਰੂ ਸਮਝੂ ਹੁ ਹਮਾਰਾ ਨਮਸਕਾਰ ਤਿਸੇ ਕੋ ਹਮਾਰੇ ਸਖੰਦ ਪ੍ਰਜਾ ਜਿਨਾ ਪਸਵਰੇ ਸਿਵ ਕਰਨ ਕੋ ਸਿਵ ਗੁਣ ਸੁਖ ਦਿਯੋ ਸਤਰਨ ਕੋ ਪਲ ਮੋਬਦਕਿਯੋ

ਜ ਤੇ ਬਧਨ ਸਰਸ਼्ਟ ਸਾਉਤਾਰੇ, ਆਪਾ ਪਣੀ ਬੁਜੂ ਾਰੇ ਤੁਮ ਸਬੀ ਤੇ ਰਹੈਤਨ ਰਾ ਦਮ ਜਾਨਤ ਬੀਤ ਪੀਦ ਰਆਲਮ ਨਰਨਕਾਰ ਨਰਬਕਰ ਨਰ ਲਾੰਭੁ ਆਦ ਨੀਲਨਾਦ ਸੰਭਤਾ ਕਾ ਮੁੜੂ ਜਾਰਤ ਪੀਦਾ ਜਾਕੁ ਪੀ ਬਨਾਪਾਵਤ ਵਿਦਾ ਤਾਕੋ ਕਰਪਾਹ ਨਹਨ ਮਾਨਤ ਮਹਾਮੂਲ ਕ ਸ਼ਪੀਦ ਨਾ ਜਾਨਤ ਮਹਂ ਦੀ ਕੁ ਕੈਤ ਸਦਾਸੇਵਨ ਨਰਨ ਕਰਹਾ ਚੀਨਤ ਨੇ ਪਿਵ।

ਇਕ ਬਾਰਾ ਜਿੰਤ ਮੈਂ ਇਸ ਬਾਰਾ ਕਾਲ ਪਾਸ ਤੇ ਤਾਹੇ ਬਾਰਾ ਜੰਦਰ ਨਾਮ ਤੇ ਹਰੋ ਕਹਾ ਦਰਦ ਦੁਸ਼ਤ ਹੋ ਤੇ ਰਹਾ ਕੜਗ ਕੇਤ ਮੈਂ ਸਰਨ ਤੇ ਹਰ ਆਪ ਹਾਥ ਦੇ ਲਹੁ ਬਾਰੇ ਸਰਬ othor ਮੋ ਹੋ ਸਹਾਈ ਦੁਸ਼ਤ ਦਵ ਤੇ ਲਹੁ ਬਚਾਈ ਕੜਗ ਕੇਤ ਮੈਂ ਸਰਨ ਤੇ ਹਰੀ ਆਪ ਹਾਥ ਦੇ ਲਹੁ ਬਾਰੇ ਸਰਬ othor ਮੋ ਹੋ ਸਹਾਈ ਦੁਸ਼ਤ ਦਵ ਤੇ ਲਹੁ ਬਚਾਈ

آپ ہاتھ مجھے مرن کا ہمارے پچاسا راک لے ہو مہ راکھن ہارے سائب سانت سہائے پیارے دین بانت دوشتن کے ہنتا تمو پری دس کنتا کال پائے برمہ بہترا کال پائے سیوچو آوترا کال پائے گھر بیسن پرکاسا سکل کال کا کیا تماسا جون کال چوگی سب کیو بیت راج برمہ جو تھیو جون کال سب لوگ سوارا دمست گھر ہے تاہی مارا جب جگت بناؤ دیو دچنتے ہمارا نمسکار کو ہمارے سکن پرجا جناپ سر سی کن کون سیو سترن کو پل مو

जियेते बदन श्रेष्ठ सा उतारे आप अपनी पूजू चारय तुम सभी ते रहे चंद्र आलम जनत पेट पीत हर आलम चंद्रनखार निर्बकार नर लाम्ब आद नील नाद सांप ताका मूढ ओचारत पीडा जा को पीब न पावत पीडा ताको करपाहन हनुमानत महामूढ कष पीडा जानत महादेव को कहत सदा सेव नरनगार गाचे नत नेथव

ਇੱਕ ਬਾਰ ਜੰਤ ਮੈਂ ਇੱਕ ਬਾਰ ਆਕਾਲ ਪਾਸ ਤੇ ਤਾਹੇ ਬਾਰਾ ਜੰਦਰ ਨਾਮ ਤੇ ਆ ਰੋਕਾ ਹਾ ਦਰਦ ਦੁਸ਼ਤੋਂ ਤੇ ਰਹਾ ਕੜਗ ਕੇਤ ਮੈਂ ਸਰਨ ਤੇ ਹਰਿ ਆਪ ਹਾਥ ਦੇ ਲਹੁ ਬਾਰੇ ਸਰਬ ਠੌਰ ਮੋ ਹੋ ਸਹਾਈ ਦੁਸ਼ਤੋਂ ਤੇ ਲਹੁ ਬਚਾਈ ਕੜਗ ਕੇਤ ਮੈਂ ਸਰਨ ਤੇ ਹਰੀ ਆਪ ਹਾਥ ਦੇ ਲਹੁ ਬਾਰੇ ਸਰਬ ਠੌਰ ਮੋ ਹੋ ਸਹਾਈ ਦੁਸ਼ਤੋਂ ਤੇ ਲਹੁ ਬਚਾਈ